ਆਪਣੇ ਆਪਣਿਆਂ ਨੂੰ ਆਪਣੇ ਤੋਂ ਵੀ ਅਗਾਂਹ ਰੱਖੀਏ, ਤਾਂ ਹੀ ਕਿਸੇ ਕਿਤੇ ਜਾ ਕੇ ਅਸੀਂ ਮਾਂ ਦੇ ਕਿਧਰੇ ਪੈਰਾਂ ਵਰਗੇ ਵੀ ਹੋ ਜਾਈਏ। ਸੋ ਇੱਕ ਮਾਂ ਜਿਹੜੀ ਆ, ਉਹ ਆਪਣੇ ਬੱਚਿਆਂ ਦੀ ਕਿੰਨੀ ਕੇਅਰ, ਕਿਤੇ ਟਾਵੇਂ ਟਾਵੇਂ ਹੁੰਦੇ ਨੇ ਜਿੱਥੇ ਇਹ ਗੱਲ ਪੋਸੀਬਲ ਹੁੰਦੀ ਹੈ ਕਿ ਸ਼ਾਇਦ ਹੋ ਵੀ ਜਾਵੇ ਸੇਮ ਗੱਲ, ਹਨਾ, ਮਤਰੇਈ ਸੱਕੀ ਵਾਲੀ ਕੋਈ ਮਤਲਬ ਫਰਕ ਰਵੇ ਹੀ ਨਾ, ਪਰ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ sabak zindgi de ਦਿਨ ਚੌਂਤੀਵਾਂ Amrit ਦੇ ਨਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸੋ ਅੱਜ ਦਾ ਜ਼ਿੰਦਗੀ ਦਾ ਸਬਕ ਹੈਗਾ ਏ ਕਿ ਤੁਸੀਂ ਆਪਣਿਆਂ ਦੀ ਪਰਵਾਹ ਕਿਵੇਂ ਕਰਨੀ ਏ, ਆਪਣਿਆਂ ਨੂੰ ਤੁਸੀਂ ਪਹਿਲ ਕਿਵੇਂ ਦੇਣੀ ਏ, ਅਸੀਂ ਇੱਕ ਮਾਂ ਤੋਂ ਸਿੱਖੀਏ। ਇੱਕ ਮਾਂ ਆਪਣੇ ਬੱਚਿਆਂ ਪਿੱਛੇ ਕਿਵੇਂ ਸਾਰੇ ਜੱਗ ਨੂੰ ਇੱਕ ਅਲਾਇਦਾ ਰੱਖ ਦਿੰਦੀ ਏ, ਉਵੇਂ ਤੁਹਾਨੂੰ ਸਾਰਿਆਂ ਨੂੰ ਆਪਣੇ ਪਰਿਵਾਰ ਦੀ ਜਿਹੜੀ ਆ ਉਹ ਕੇਅਰ ਕਰਨੀ ਚਾਹੀਦੀ ਏ। ਚਾਹੇ ਤੁਸੀਂ ਉਹਦੇ ਵਿੱਚ ਕਿਸੇ ਭਰਾ ਦਾ ਰੋਲ ਨਿਭਾਉਂਦੇ ਪਏ ਹੋ, ਚਾਹੇ ਤੁਸੀਂ ਭੈਣ ਦਾ ਰੋਲ ਨਿਭਾਉਂਦੇ ਪਏ ਹੋ, ਚਾਹੇ ਤੁਸੀਂ ਪਿਤਾ ਦਾ ਰੋਲ ਨਿਭਾਉਂਦੇ ਪਏ ਹੋ, ਚਾਹੇ ਤੁਹਾਡਾ ਮਤਲਬ ਕੋਈ ਵੀ ਰਿਸ਼ਤਾ ਹੈਗਾ ਪਰਿਵਾਰ ਦੇ ਵਿੱਚ। ਸੋ ਮੈਂ ਇਸ ਗੱਲ ਨਾਲ ਵੀ ਬਿਲਕੁਲ ਸਹਿਮਤ ਹਾਂ ਕਿ ਮਾਂ ਦੀ ਰੀਸ ਕੋਈ ਨਹੀਂ ਕਰ ਸਕਦਾ ਹੈਗਾ, ਪਰ ਅਸੀਂ ਜਿੰਨਾ ਹੋ ਸਕਦਾ ਨਾ ਮਾਂ ਤੋਂ ਸਿੱਖੀਏ ਆਪਣੇ ਪਰਿਵਾਰ ਦੀ ਕੇਅਰ ਕਿਵੇਂ ਕਰੀਦੀ, ਆਪਣੇ ਬੱਚਿਆਂ ਦੀ ਕੇਅਰ ਕਿਵੇਂ ਕਰਦੀ ਹੈ ਇੱਕ ਮਾਂ, ਉਸ ਤਰੀਕੇ ਨਾਲ ਅਸੀਂ ਆਪਣੇ ਪਰਿਵਾਰ ਦੀ, ਆਪਣੇ ਆਪਣਿਆਂ ਦੀ ਕੇਅਰ ਕਰੀਏ, ਆਪਣੇ ਆਪਣਿਆਂ ਨੂੰ ਆਪਣੇ ਤੋਂ ਵੀ ਅਗਾਂਹ ਰੱਖੀਏ, ਤਾਂ ਹੀ ਕਿਸੇ ਕਿਤੇ ਜਾ ਕੇ ਅਸੀਂ ਮਾਂ ਦੇ ਕਿਧਰੇ ਪੈਰਾਂ ਵਰਗੇ ਵੀ ਹੋ ਜਾਈਏ। ਸੋ ਇੱਕ ਮਾਂ ਜਿਹੜੀ ਆ ਉਹ ਆਪਣੇ ਬੱਚਿਆਂ ਦੀ ਕਿੰਨੀ ਕੇਅਰ ਕਰਦੀ ਹੈ, ਮੈਂ ਇਹਦੇ ਲਈ ਨਾ ਸਭ ਤੋਂ ਪਹਿਲਾ ਐਗਜ਼ਾਮਪਲ ਤੇ ਆਪਣਾ ਹੀ ਲੈਂਦੀ ਹਾਂ। ਮੈਂ ਜਦੋਂ ਸ਼ੁਰੂ ਦੇ ਵਿੱਚ ਤਿੰਨ ਚਾਰ ਵੀਡੀਓਜ਼ ਪਾਈਆਂ ਤਾਂ ਮੈਂ ਆਪਣੇ ਘਰ ਜ਼ਿਕਰ ਨਹੀਂ ਕੀਤਾ ਇਸ ਗੱਲ ਦਾ, ਪਰ ਬਾਅਦ ਵਿੱਚ ਮੈਂ ਤਿੰਨ ਚਾਰ ਵੀਡੀਓਜ਼ ਤੋਂ ਬਾਅਦ ਜਦੋਂ ਮਤਲਬ ਦੱਸਿਆ ਆਪਣੇ ਦੋਸਤਾਂ ਮਿੱਤਰਾਂ ਨੂੰ ਤੇ ਆਪਣੇ ਪਰਿਵਾਰ ਦੇ ਜੀਆਂ ਨੂੰ, ਤਾਂ ਕਿਸੇ ਨੇ ਮੈਨੂੰ ਕਿਹਾ ਕਿ ਤੇਰੀਆਂ ਆਹ ਕਮੀਆਂ ਨੇ, ਇਹਨਾਂ ਉੱਤੇ ਕੰਮ ਕਰ। ਮੈਨੂੰ ਪਤਾ ਕਿ ਉਹ ਮੇਰੇ ਸ਼ੁਭ ਚਿੰਤਕ ਨੇ, ਮੇਰੇ ਭਲੇ ਵਾਸਤੇ ਗੱਲ ਕਰਦੇ ਪਏ ਨੇ, ਹਨਾ। ਤੇ ਉਹਨਾਂ ਨੇ ਮੈਨੂੰ ਸੋਹਣੀਆਂ ਸੋਹਣੀਆਂ ਸਲਾਹਾਂ ਵੀ ਦਿੱਤੀਆਂ ਕਿ ਤੂੰ ਇਹਨਾਂ ਇਹਨਾਂ ਟੌਪਿਕਸ ਤੇ ਗੱਲ ਕਰ ਸਕਦੀ ਏ, ਤੂੰ ਬਹੁਤ ਸੋਹਣਾ ਸ਼ੁਰੂ ਕੀਤਾ ਹੈਗਾ ਏ, ਪਰਮਾਤਮਾ ਤੈਨੂੰ ਇਹਦੇ 'ਚ ਤਰੱਕੀ ਦੇਵੇ। ਮਤਲਬ ਬਹੁਤ ਦੁਆਵਾਂ ਦੇਣ ਵਾਲੇ ਮੇਰੇ ਆਪਣੇ ਹੈਗੇ ਨੇ ਮੇਰੇ ਨਾਲ। ਪਰ ਮੇਰੀ ਮਾਂ ਦੀ ਜਿਹੜੀ ਸੋਚ ਸੀ ਨਾ, ਉਹ ਸਭ ਤੋਂ ਵੱਖਰੀ ਸੀ। ਮੈਨੂੰ ਲੱਗਿਆ ਕਿ ਮੇਰੀ ਮਾਂ ਵੀ ਸ਼ਾਇਦ ਮੈਨੂੰ ਕੁਛ ਸਲਾਹ ਦੇਣਗੇ ਇਹੋ ਜਿਹੀ ਵੀ ਵੀ ਤੂੰ ਇੱਦਾਂ ਹੋਰ ਵਧੀਆ ਕਰ ਲਿਆ ਕਰ ਜਾਂ ਐਵੇਂ ਕਰਿਆ ਕਰ ਜਾਂ ਐਵੇਂ ਨਾ ਕਰਿਆ ਕਰ। ਤਾਂ ਪਰ ਉਹਦਾ ਪਹਿਲਾ ਸਵਾਲ ਕੀ ਸੀਗਾ ਕਿ ਖਾਂਦੀ ਪੀਂਦੀ ਤੇ ਕੁਛ ਹੈ ਨਹੀਂ ਤੂੰ, ਤੇ ਦਿਮਾਗ ਇੰਨਾ ਖਰਚ ਕਰਨੀ ਹੈ, ਇੰਨਾ ਬੋਲ ਕਿਵੇਂ ਲੈਂਦੀ ਹੈ ਤੂੰ? ਸੋ ਉਹ ਚੀਜ਼ ਜਿਹੜੀ ਸੀ ਉਹ ਬਿਲਕੁਲ ਮੇਰੇ ਤੋਂ ਅਨਐਕਸਪੈਕਟਿਡ ਸੀਗਾ। ਪਰ ਮਾਂ ਤੇ ਹਮੇਸ਼ਾ ਉਹ ਇਹੀ ਚੀਜ਼ ਸੋਚੇਗੀ ਕਿ ਮੇਰਾ ਬੱਚਾ ਕਿਧਰੇ ਆਪਣੇ ਜਿਹੜੇ ਟੀਚੇ ਨੇ ਉਹਨਾਂ ਨੂੰ ਮੁੱਖ ਰੱਖਦਾ ਹੈ, ਕਿਤੇ ਆਪਣੇ ਆਪ ਨੂੰ ਹੀ ਨਾ ਭੁਲਾ ਜੇ, ਕਿਉਂਕਿ ਉਹਨੂੰ ਮੈਂ ਚਾਹੀਦੀ ਆ, ਉਹਨੂੰ ਮੇਰੀ ਮਤਲਬ ਕੇਅਰ ਵੱਧ ਆ। ਮੈਂ ਕੀ ਕਰਦੀ ਪਈ ਹਾਂ ਉਹ ਬਾਅਦ ਦੀ ਗੱਲ ਆ, ਪਹਿਲਾਂ ਉਹਨੂੰ ਮੇਰੀ ਸਿਹਤ ਚਾਹੀਦੀ ਏ। ਸੋ ਮਾਂ ਹਮੇਸ਼ਾ ਇਹੀ ਚੀਜ਼ ਚਾਹੁੰਦੀ ਹੁੰਦੀ ਏ। ਉਹ ਮਾਂ ਨੂੰ ਪਤਾ ਹੁੰਦਾ ਕਿ ਉਹਨੇ ਆਪਣੇ ਬੱਚੇ ਵਾਸਤੇ ਕਿਵੇਂ ਪ੍ਰਾਇਓਰਿਟੀਜ਼ ਰੱਖਣੀਆਂ ਹੈਗੀਆਂ ਨੇ। ਇਸ ਤਰੀਕੇ ਨਾਲ ਸਾਨੂੰ ਆਪਣੇ ਪਰਿਵਾਰ ਦੀ ਕੇਅਰ ਕਰਨੀ ਚਾਹੀਦੀ ਹੈਗੀ ਏ।
ਤੇ ਦੂਜਾ ਐਗਜ਼ਾਮਪਲ ਮੈਂ ਮੈਂ ਆਪਣੇ ਘਰਾਂ 'ਚੋਂ, ਆਪਣੀ ਜ਼ਿੰਦਗੀ 'ਚੋਂ ਹੀ ਹਮੇਸ਼ਾ ਆਬਜ਼ਰਵੇਸ਼ਨਸ ਕਰਦੀ ਹਾਂ। ਤੇ ਮੇਰੇ ਤਾਈ ਜੀ, ਜਿਹੜੇ ਕਿ ਹੁਣ ਇਸ ਦੁਨੀਆ 'ਚ ਨਹੀਂ ਹੈਗੇ, ਜਦੋਂ ਆਪਣੇ ਆਖਰੀ ਦਿਨਾਂ ਤੇ ਸਨ ਤੇ ਉਹ ਬੜੇ ਤਕਲੀਫ ਵਿੱਚ ਸਨ, ਸਰੀਰਕ ਤੌਰ ਤੇ ਬੜੇ ਤੰਗ ਸਨ। ਪਰ ਜਦੋਂ ਕਹਿੰਦੇ ਨੇ ਨਾ ਆਪਾਂ ਤੰਗ ਹੋਈਏ ਤੇ ਆਪਾਂ ਹਰ ਦਰ ਤੇ ਜਾਂਦੇ ਹਾਂ, ਤੇ ਸੰਤਾਂ ਮਹਾਂਪੁਰਸ਼ਾਂ ਕੋਲ ਜਦੋਂ ਗਏ ਉਹਨਾਂ ਨੂੰ ਲੈ ਕੇ, ਤੇ ਉਹਨਾਂ ਨੇ ਸੰਤਾਂ ਮਹਾਂਪੁਰਸ਼ਾਂ ਅੱਗੇ ਆਪਣੇ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਹੈਗਾ ਕਿ ਮੈਨੂੰ ਇੰਨੀ ਵੱਡੀ ਬਿਮਾਰੀ ਲੱਗੀ ਹੋਈ ਏ ਤੇ ਮੇਰਾ ਕੋਈ ਤੁਸੀਂ ਮਤਲਬ ਬਿਮਾਰੀ ਦਾ ਨਿਵਾਰਨ ਕਰੋ ਜਾਂ ਕੁਛ ਵੀ, ਹੈ ਨਾ। ਪਰ ਉਹਨਾਂ ਨੇ ਪਹਿਲੀ ਗੱਲ ਜਿਹੜੀ ਸੀ ਜਾ ਕੇ ਕੀ ਰੱਖੀ ਉਹਨਾਂ ਅੱਗੇ ਕਿ ਬਾਬਾ ਜੀ, ਮੇਰੇ ਪੁੱਤਰ ਨੂੰ ਨੌਕਰੀ ਕਦੋਂ ਮਿਲੇਗੀ? ਤਾਂ ਉਹ ਉਹਨਾਂ ਦੀ ਗੱਲ ਸੀਗੀ ਕਿ ਉਹ ਇੰਨੀ ਤਕਲੀਫ ਵਿੱਚ ਹੁੰਦੇ ਹੋਏ ਵੀ ਉਹਨਾਂ ਨੂੰ ਇਹ ਟੈਨਸ਼ਨ ਸੀ ਕਿ ਮੇਰਾ ਪੁੱਤਰ ਕਿਤੇ ਹੀਲੇ ਲੱਗ ਜੇ। ਉਹ ਪਤਾ ਨਹੀਂ ਉਹਨਾਂ ਨੇ ਕਿਹੜੇ ਮਨ ਦੇ ਨਾਲ ਉੱਥੇ ਸੰਤਾਂ ਅੱਗੇ ਆਪਣੀ ਮਤਲਬ ਜਿਹੜੀ ਇੱਛਾ ਸੀ ਉਹ ਜ਼ਾਹਿਰ ਕੀਤੀ ਕਿ ਉਹ ਤਾਂ ਗੁਜ਼ਰ ਗਏ, ਪਰ ਉਸ ਤੋਂ ਬਾਅਦ ਉਹਨਾਂ ਦੇ ਪੁੱਤਰ ਨੂੰ ਵੀ ਨੌਕਰੀ ਮਿਲ ਗਈ ਤੇ ਘਰ ਦੇ ਵਿੱਚ ਖੁਸ਼ਹਾਲੀ ਵਾਲਾ ਮਾਹੌਲ, ਸਾਰਾ ਕੁਝ ਸੈੱਟ ਹੋ ਗਿਆ, ਕੰਮ ਜਿਹੜਾ ਵਿਗੜਿਆ ਹੋਇਆ ਸੀਗਾ। ਸੋ ਮਾਂ ਤਾਂ ਆਪਣਾ ਆਪ ਭੁਲਾ ਕੇ ਜਿਹੜੀ ਆਪਣੇ ਬੱਚਿਆਂ ਪਿੱਛੇ ਸਾਰਾ ਕੁਝ ਵਾਰ ਦਿੰਦੀ ਹੈਗੀ ਏ। ਤੇ ਤੀਜਾ ਮੈਂ ਇੱਥੇ ਐਗਜ਼ਾਮਪਲ ਜਿਹੜਾ ਹੈਗਾ ਏ ਉਹ ਆਪਣੇ ਸਾਰਿਆਂ ਦੇ ਘਰਾਂ ਦੇ ਵਿੱਚੋਂ ਲੈਣਾ ਚਾਹੁੰਦੀ ਹਾਂ। ਰੱਬ ਨਾ ਕਰੇ, ਜਦੋਂ ਕਿਸੇ ਬੱਚੇ ਦੀ ਮਾਂ ਦਾ ਸਾਇਆ ਉਹਦੇ ਸਿਰ ਤੋਂ ਉੱਠ ਜਾਂਦਾ ਹੈਗਾ ਏ, ਬੱਚੇ ਛੋਟੇ ਹੋਣ ਤਾਂ ਆਲੇ ਦੁਆਲੇ ਦੇ ਸਾਰੇ ਜਿਹੜੇ ਹੁੰਦੇ ਨੇ ਨਾ, ਉਹ ਬੱਚਿਆਂ ਦੇ ਪਿਤਾ ਨੂੰ ਕਹਿਣ ਲੱਗ ਪੈਣਗੇ ਕਿ ਤੁਸੀਂ ਅਜੇ ਤੁਹਾਡੀ ਉਮਰ ਜ਼ਿਆਦਾ ਨਹੀਂ ਹੋਈ ਹੈਗੀ ਤੇ ਤੁਸੀਂ ਦੂਜਾ ਵਿਆਹ ਕਰਾ ਲਓ, ਘੱਟੋ ਘੱਟ ਤੁਹਾਡੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਮਾਂ ਦਾ ਪਿਆਰ ਮਿਲ ਜਾਏਗਾ, ਬੱਚੇ ਮਾਵਾਂ ਬਿਨਾਂ ਰੁਲ ਜਾਂਦੇ ਨੇ। ਪਰ ਜਿਹੜਾ ਪਿਤਾ ਹੁੰਦਾ ਹੈ ਨਾ, ਉਹਦੇ ਦਿਮਾਗ 'ਚ ਕੀ ਗੱਲ ਚੱਲਦੀ ਹੁੰਦੀ ਹੈ ਕਿ ਜੇ ਮੈਂ ਕਿਸੇ ਬੇਗਾਨੀ ਨੂੰ ਲੈ ਆਇਆ ਤੇ ਪਤਾ ਨਹੀਂ ਉਹ ਮੇਰੇ ਬੱਚਿਆਂ ਨੂੰ ਪਿਆਰ ਕਰੇਗੀ ਕਿ ਨਹੀਂ ਕਰੇਗੀ, ਕਿਉਂਕਿ ਇਨਸਿਕਿਉਰਿਟੀ ਹੁੰਦੀ ਏ। ਉਹ ਜੋ ਵੀ ਹੋਏਗੀ, ਜੇ ਉਹ ਪਹਿਲਾਂ ਤੋਂ ਮਾਂ ਹੋਏਗੀ, ਜਿਹਦੇ ਪਹਿਲਾਂ ਤੋਂ ਬੱਚੇ ਹੋਣਗੇ, ਤਾਂ ਕਿਤੇ ਨਾ ਕਿਤੇ ਵਿਤਕਰਾ ਆ ਹੀ ਜਾਂਦਾ ਹੁੰਦਾ ਏ। ਮੈਂ ਬਹੁਤੀਆਂ ਮਤਲਬ ਉਹਨਾਂ ਲੋਕਾਂ ਦੀ ਨਹੀਂ ਗੱਲ ਕਰਦੀ ਪਈ ਹੈਗੀ ਜਿਹੜੀਆਂ ਮਤਰੇਈਆਂ ਵੀ ਸਕੀਆਂ ਬਣ ਜਾਂਦੀਆਂ ਨੇ। ਉਹ ਕਿਤੇ ਨਾ ਕਿਤੇ ਇਨਸਿਕਿਉਰਿਟੀ ਜਿਹੜੀ ਹੁੰਦੀ ਹੈ ਨਾ, ਉਹ ਪਿਓ ਨੂੰ ਕੀ ਲੱਗਦਾ ਹੁੰਦਾ ਕਿ ਜਾਂ ਤੇ ਮੈਂ ਇਹੋ ਜਿਹੀ ਨੂੰ ਕਿਸੇ ਨੂੰ ਵਿਆਹ ਕੇ ਲਿਆਵਾਂ ਕਿ ਜਿਹੜੀ ਪਹਿਲਾਂ ਮਾਂ ਨਾ ਹੋਵੇ ਜਾਂ ਜਿਹੜੀ ਅਗਾਂਹ ਮਾਂ ਨਾ ਬਣ ਸਕੇ, ਕੋਈ ਵੀ ਉਹਦੇ 'ਚ ਕਮੀ ਹੋਵੇ, ਸੋ that ਉਹ ਕਹਿੰਦੇ ਨੇ ਨਾ, ਮਾਂ ਆਪਣੇ ਪੰਜ ਬੱਚੇ ਹੋਣ ਉਹਨਾਂ ਨੂੰ ਬਰੋਬਰ ਦਾ ਪਿਆਰ ਦੇ ਲੇਗੀ, ਪਰ ਜੇ ਕਿਧਰੇ ਉਹਦੇ ਵਿੱਚੋਂ ਦੋ ਮਤਰੇਏ ਹੋਣ, ਦੋ ਸੱਕੇ ਹੋਣ, ਤੇ ਉਹ ਕਦੀ ਵੰਡ ਜਿਹੜੀ ਹੈ ਨਾ ਉਹ ਇਕੁਅਲ ਹੋਣੀ ਬੜੀ ਔਖੀ ਹੁੰਦੀ ਏ। ਕਿਤੇ ਟਾਵੇਂ ਟਾਵੇਂ ਹੁੰਦੇ ਨੇ ਜਿੱਥੇ ਇਹ ਗੱਲ ਪੋਸੀਬਲ ਹੁੰਦੀ ਏ ਕਿ ਸ਼ਾਇਦ ਹੋ ਵੀ ਜਾਵੇ ਸੇਮ ਗੱਲ, ਹਨਾ, ਮਤਰੇਈ ਸੱਕੀ ਵਾਲੀ ਕੋਈ ਮਤਲਬ ਫਰਕ ਰਵੇ ਹੀ ਨਾ, ਪਰ ਬਹੁਤਿਆਂ ਥਾਵਾਂ ਦੇ ਉੱਪਰ ਫਰਕ ਪੈ ਹੀ ਜਾਂਦਾ ਹੁੰਦਾ ਹੈ, ਕਿਉਂਕਿ ਜਿਹੜੀ ਮਾਂ ਦੀ ਮਮਤਾ ਹੁੰਦੀ ਹੈ ਨਾ, ਉਹ ਬਹੁਤ ਸੈਲਫਿਸ਼ ਹੁੰਦੀ ਏ, ਉਹ ਆਪਣਿਆਂ ਨੂੰ ਹਮੇਸ਼ਾ ਅੱਗੇ ਰੱਖਦੀ ਹੁੰਦੀ ਏ। ਸੋ ਮੈਂ ਇਹ ਕਹਿੰਦੀ ਹਾਂ ਕਿ ਸਾਨੂੰ ਮਾਂ ਤੋਂ ਸਿੱਖਣਾ ਚਾਹੀਦਾ ਕਿ ਆਪਣਿਆਂ ਨੂੰ ਕਿਵੇਂ ਅੱਗੇ ਰੱਖਣਾ ਹੈ। ਚਾਹੇ ਤੁਸੀਂ ਪਰਿਵਾਰ ਦੇ ਵਿੱਚ ਕੋਈ ਵੀ ਰਿਸ਼ਤਾ ਨਿਭਾਉਂਦੇ ਪਏ ਹੋ, ਚਾਹੇ ਤੁਸੀਂ ਇੱਕ ਭਰਾ ਹੋ, ਚਾਹੇ ਤੁਸੀਂ ਇੱਕ ਪਿਤਾ ਹੋ, ਚਾਹੇ ਤੁਸੀਂ ਇੱਕ ਭੈਣ ਹੋ, ਚਾਹੇ ਤੁਸੀਂ ਪਤੀ ਹੋ, ਕੋਈ ਵੀ ਰਿਸ਼ਤਾ ਪਰਿਵਾਰ ਦੇ ਵਿੱਚ ਜੇ ਤੁਸੀਂ ਨਿਭਾਉਂਦੇ ਪਏ ਹੋ ਤਾਂ ਮਾਂ ਵਰਗਾ ਨਿਭਾਉਣਾ ਸਿੱਖੋ, ਕਿਉਂਕਿ ਮਾਂ ਤੋਂ ਉੱਚਾ ਸੁੱਚਾ ਜਿਹੜਾ ਹੈਗਾ ਹੈ ਨਾ, ਉਹ ਰਿਸ਼ਤਾ ਕੋਈ ਹੋਰ ਹੋ ਨਹੀਂ ਸਕਦਾ ਹੈਗਾ। ਜਿਵੇਂ ਮਾਂ ਸਭ ਨੂੰ ਬਰੋਬਰ ਰੱਖ ਲੈਂਦੀ ਹੈ ਨਾ ਪਰਿਵਾਰ ਦੇ ਵਿੱਚ, ਉਹ ਉਸੇ ਤਰੀਕੇ ਦੇ ਨਾਲ ਸਾਨੂੰ ਉਹ ਰਿਸ਼ਤਾ ਜਿਹੜਾ ਹੈਗਾ ਏ ਉਹ ਹਰ ਥਾਂ ਤੇ ਨਿਭਾਉਣਾ ਚਾਹੀਦਾ ਹੈਗਾ ਏ। ਸੋ ਅੱਜ ਦੇ ਸਬਕ ਤੋਂ ਇਹੀ ਸਿੱਖਿਆ ਮਿਲਦੀ ਹੈ ਸਾਨੂੰ ਕਿ ਜੇ ਤੁਸੀਂ ਆਪਣਿਆਂ ਦੇ ਨਾਲ ਵਰਤਣਾ ਸਿੱਖਣਾ ਹੈਗਾ ਹੈ ਨਾ, ਤਾਂ ਉਵੇਂ ਵਰਤਣਾ ਸਿੱਖੋ ਜਿਵੇਂ ਇੱਕ ਮਾਂ ਆਪਣੇ ਬੱਚਿਆਂ ਦੇ ਨਾਲ ਕਰਦੀ ਹੈਗੀ ਏ। ਜਿਹੜਾ ਕਿ ਉਹ ਮੋਹ ਜਿਹੜਾ ਹੁੰਦਾ ਨਾ, ਉਹ ਕੰਡੀਸ਼ਨਲੈਸ ਹੁੰਦਾ ਏ, ਉਹਦੇ 'ਚ ਕੋਈ ਸ਼ਰਤ ਨਹੀਂ ਹੁੰਦੀ ਹੈਗੀ। ਤੇ ਉਹਦੇ 'ਚ ਸਭ ਤੋਂ ਵੱਧ ਜਿਹੜੀ ਹੈਗੀ ਏ ਮਾਂ ਆਪਣੇ ਬੱਚਿਆਂ ਲਈ ਜਿਹੜੀ ਹੈਗੀ ਨਾ, ਉਹ ਬੱਚਿਆਂ ਲਈ ਮਤਲਬ ਸੈਲਫਿਸ਼ ਹੋ ਜਾਂਦੀ, ਆਪਣੇ ਵਾਸਤੇ ਨਹੀਂ, ਬੱਚਿਆਂ ਵਾਸਤੇ ਸੈਲਫਿਸ਼ ਹੋ ਜਾਂਦੀ ਹੈਗੀ ਏ। ਤੇ ਉਹਦੇ ਤੋਂ ਦੁਨੀਆ ਸਾਰੀ ਇਨਸਿਕਿਉਰ ਹੋ ਜਾਂਦੀ ਹੈ ਕਿ ਇਹਨੇ ਮਾਂ ਨੇ ਆਪਣੇ ਬੱਚਿਆਂ ਬਾਰੇ ਹੀ ਸੋਚਣਾ ਹੈ ਸਭ ਤੋਂ ਪਹਿਲਾਂ। ਸੋ ਉਸੇ ਤਰੀਕੇ ਦੇ ਨਾਲ ਸਾਨੂੰ ਆਪਣੇ ਪਰਿਵਾਰ ਬਾਰੇ ਸੋਚਣਾ ਚਾਹੀਦਾ ਹੈਗਾ ਏ, ਚਾਹੇ ਫਿਰ ਤੁਸੀਂ ਉਹ ਸਹੁਰੇ ਘਰ ਦੇ ਵਿੱਚ ਹੋ, ਚਾਹੇ ਤੁਸੀਂ ਪੇਕੇ ਘਰ ਦੇ ਵਿੱਚ ਹੈਗੇ ਹੋ। ਤੇ ਜਦੋਂ ਤੁਸੀਂ ਉਸ ਤਰੀਕੇ ਨਾਲ ਰਿਸ਼ਤਿਆਂ ਨੂੰ ਬੰਨ੍ਹਣਾ ਸਿੱਖ ਜਾਂਦੇ ਹੋ ਨਾ, ਤੇ ਦੁਨੀਆ ਜਿਹੜੀ ਹੈਗੀ ਨਾ, ਉਹ ਫਿਰ ਤੁਹਾਡੇ ਪਰਿਵਾਰ ਦੀ ਇਕਜੁੱਟਤਾ ਨੂੰ ਤੋੜ ਨਹੀਂ ਸਕਦੀ ਹੈਗੀ। ਜਿਵੇਂ ਮਾਂ ਤੋਂ ਬੱਚਿਆਂ ਦਾ ਪਿਆਰ ਕਦੀ ਖੋਹਿਆ ਨਹੀਂ ਨਾ ਜਾ ਸਕਦਾ ਹੈਗਾ। ਮਾਂ ਹਮੇਸ਼ਾ ਬੱਚਿਆਂ ਲਈ ਓਨਾ ਹੀ ਪਿਆਰ ਰੱਖੇਗੀ, ਚਾਹੇ ਬੱਚੇ ਛੋਟੇ ਨੇ, ਚਾਹੇ ਵੱਡੇ ਨੇ, ਚਾਹੇ ਚਾਹੇ ਕਿਸੇ ਵੀ ਅਹੁਦੇ ਤੇ ਪਹੁੰਚ ਗਏ ਨੇ ਬੱਚੇ, ਪਰ ਮਾਂ ਹਮੇਸ਼ਾ ਜਿਹੜੀ ਹੈਗੀ ਹੈ ਨਾ, ਉਹ ਉਸੇ ਤਰੀਕੇ ਦਾ ਸੇਮ ਪਿਆਰ ਰੱਖਦੀ ਜਿਵੇਂ ਉਹ ਜੰਮਦੇ ਜਵਾਕ ਨੂੰ ਕਰਦੀ ਹੁੰਦੀ ਏ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ ਸਬਕ ਚੰਗਾ ਲੱਗਿਆ ਹੋਵੇਗਾ ਤੇ ਤੁਸੀਂ ਇਸ ਸਬਕ ਨੂੰ ਆਪਣੇ ਨਜ਼ਦੀਕੀਆਂ ਤੱਕ ਪਹੁੰਚਾ ਕੇ ਮੇਰਾ ਸਾਥ ਜ਼ਰੂਰ ਦੇਵੋਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦੋਗੇ ਜੇ ਚੰਗਾ ਲੱਗਦਾ ਪਿਆ ਹੈ। ਸਬਸਕ੍ਰਾਈਬ ਤਾਂ ਹੀ ਕਰਿਓ ਜੇ ਤੁਹਾਨੂੰ ਚੰਗਾ ਲੱਗਦਾ ਪਿਆ, ਤਾਂ ਜੋ ਤੁਸੀਂ ਮੇਰੇ ਨਾਲ ਜਿਹੜਾ ਹੈਗਾ ਏ ਉਹ ਲੰਬੇ ਸਮੇਂ ਤੱਕ ਜੁੜ ਸਕੋ। So thank you so much. ਰੱਬ ਰਾਖਾ, ਟੇਕ ਕੇਅਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।